ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਅਮਰਪ੍ਰੀਤ ਸਿੰਘ ਝੀਤਾ। ਮੈਂ ਅੱਜ ਦਾ ਗੀਤ ਉਹਨਾਂ ਬੱਚਿਆਂ ਨੂੰ ਸੰਬੋਧਨ ਕਰਨ ਜਾ ਰਿਹਾ ਹਾਂ ਜਿਨ੍ਹਾਂ ਦੇ ਨੰਬਰ ਘੱਟ ਆਏ ਹਨ ਪ੍ਰੀਖਿਆ ਵਿੱਚ, ਜਾਂ ਫਿਰ ਉਹਨਾਂ ਦੀ ਕਿਸੇ ਗਲਤੀ ਕਰਕੇ ਉਹ ਫੇਲ ਹੋ ਗਏ ਹਨ। ਉਹਨਾਂ ਬੱਚਿਆਂ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਜ਼ਿੰਦਗੀ ਬੜੀ ਖੂਬਸੂਰਤ ਹੈ। ਇਹ ਜੀਵਨ ਸਾਨੂੰ ਦੁਬਾਰਾ ਨਹੀਂ ਮਿਲਦਾ, ਸਭ ਨੂੰ ਇੱਕ ਵਾਰ ਹੀ ਮੌਕਾ ਮਿਲਦਾ ਹੈ। ਜੇਕਰ ਸਾਡੇ ਨੰਬਰ ਘੱਟ ਆ ਗਏ ਹਨ ਕਿਸੇ ਵਿਸ਼ੇ ਵਿੱਚੋਂ ਜਾਂ ਅਸੀਂ ਫੇਲ ਹੋ ਗਏ ਹਾਂ, ਤਾਂ ਸਾਨੂੰ ਦੁਬਾਰਾ ਕੋਸ਼ਿਸ਼ ਕਰਨੀ ਚਾਹੀਦੀ ਹੈ। ਨਿਰਾਸ਼ ਹੋਣ ਨਾਲੋਂ ਸਾਨੂੰ ਆਪਣੇ ਪਰਿਵਾਰ, ਆਪਣੇ ਮਾਪਿਆਂ ਬਾਰੇ ਸੋਚਣਾ ਚਾਹੀਦਾ ਹੈ, ਜਿਨ੍ਹਾਂ ਦਾ ਅਸੀਂ ਸਹਾਰਾ ਬਣਨਾ ਹੈ। ਇਸ ਲਈ ਹਿੰਮਤ ਕਰਕੇ ਫਿਰ ਤੋਂ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਕਿ ਸਾਨੂੰ ਚੰਗੇ ਅੰਕ ਮਿਲ ਜਾਣ ਅਤੇ ਅਸੀਂ ਆਪਣੀ ਮੰਜ਼ਿਲ ਦੀ ਪ੍ਰਾਪਤੀ ਕਰ ਸਕੀਏ। ਕੀ ਹੋਇਆ ਜੇ ਨੰਬਰ ਘੱਟ ਨੇ, ਕੀ ਹੋਇਆ ਜੇ ਨੰਬਰ ਘੱਟ ਨੇ, ਜਾਂ ਫੇਲ ਹੋ ਗਿਆ ਯਾਰਾ। ਹਿੰਮਤ ਕਰ ਤੇ ਕਰ ਫਿਰ ਕੋਸ਼ਿਸ਼, ਚੰਗੇ ਅੰਕ ਮਿਲਣਗੇ ਦੁਬਾਰਾ। ਹਿੰਮਤ ਕਰ ਤੇ ਕਰ ਫਿਰ ਕੋਸ਼ਿਸ਼, ਚੰਗੇ ਅੰਕ ਮਿਲਣਗੇ ਦੁਬਾਰਾ। ਜਿੰਨੀ ਕੋਈ ਮਿਹਨਤ ਕਰਦਾ, ਫਲ ਓਨਾ ਹੀ ਪਾਉਂਦਾ। ਨਕਲ ਸਹਾਰੇ ਕੋਈ ਨਾ ਇੱਥੇ ਅੱਵਲ ਦਰਜੇ ਤੇ ਆਉਂਦਾ। ਜਿੰਨੀ ਕੋਈ ਮਿਹਨਤ ਕਰਦਾ, ਫਲ ਓਨਾ ਹੀ ਪਾਉਂਦਾ। ਨਕਲ ਸਹਾਰੇ ਕੋਈ ਨਾ ਇੱਥੇ ਅੱਵਲ ਦਰਜੇ ਤੇ ਆਉਂਦਾ। ਘੋਰ ਨਿਰਾਸ਼ਾ ਛੱਡ ਕੇ, ਘੋਰ ਨਿਰਾਸ਼ਾ ਛੱਡ ਕੇ ਲਾ ਦੇ ਜ਼ੋਰ ਪੜ੍ਹਾਈ ਤੇ ਸਾਰਾ। ਹਿੰਮਤ ਕਰ ਤੇ ਕਰ ਫਿਰ ਕੋਸ਼ਿਸ਼, ਚੰਗੇ ਅੰਕ ਮਿਲਣਗੇ ਦੁਬਾਰਾ, ਚੰਗੇ ਅੰਕ ਮਿਲਣਗੇ ਦੁਬਾਰਾ। ਫੇਲ ਹੋਣ ਦਾ ਮਤਲਬ ਇਹ ਨਹੀਂ ਜੀਵਨ ਮੁੱਕ ਗਿਆ ਤੇਰਾ। ਦਿਲ ਨਾ ਥੋੜ੍ਹਾ ਕਰ ਤੂੰ, ਪਿਆ ਕੰਮ ਕਰਨ ਲਈ ਬਥੇਰਾ। ਫੇਲ ਹੋਣ ਦਾ ਮਤਲਬ ਇਹ ਨਹੀਂ ਜੀਵਨ ਮੁੱਕ ਗਿਆ ਤੇਰਾ। ਦਿਲ ਨਾ ਥੋੜ੍ਹਾ ਕਰ ਤੂੰ, ਪਿਆ ਕੰਮ ਕਰਨ ਲਈ ਬਥੇਰਾ। ਮਾਪਿਆਂ ਦਾ ਵੀ ਸੋਚ ਜਰਾ, ਮਾਪਿਆਂ ਦਾ ਵੀ ਸੋਚ ਜਰਾ, ਜਿਨ੍ਹਾਂ ਦਾ ਤੂੰ ਏ ਸਹਾਰਾ। ਹਿੰਮਤ ਕਰ ਤੇ ਕਰ ਫਿਰ ਕੋਸ਼ਿਸ਼, ਚੰਗੇ ਅੰਕ ਮਿਲਣਗੇ ਦੁਬਾਰਾ, ਚੰਗੇ ਅੰਕ ਮਿਲਣਗੇ ਦੁਬਾਰਾ। ਗਲਤੀ ਆਪਣੀ ਮੰਨ ਕੇ ਕਰਦੇ ਕਰਨੀ ਸ਼ੁਰੂ ਪੜ੍ਹਾਈ। ਰੋਜ਼ ਸਕੂਲੇ ਜਾ ਕੇ ਸੋਹਣੀ ਸਾਫ਼ ਲਿਖੀਂ ਲਿਖਾਈ। ਗਲਤੀ ਆਪਣੀ ਮੰਨ ਕੇ ਕਰਦੇ ਕਰਨੀ ਸ਼ੁਰੂ ਪੜ੍ਹਾਈ। ਰੋਜ਼ ਸਕੂਲੇ ਜਾ ਕੇ ਸੋਹਣੀ ਸਾਫ਼ ਲਿਖੀਂ ਲਿਖਾਈ। ਅਮਰ ਕਹੇ ਪੜ੍ਹ ਲਿਖ ਕੇ ਬਣ ਜਾ, ਅਮਰ ਕਹੇ ਪੜ੍ਹ ਲਿਖ ਕੇ ਬਣ ਜਾ ਸਭ ਦਾ ਹਰਮਨ ਪਿਆਰਾ। ਹਿੰਮਤ ਕਰ ਤੇ ਕਰ ਫਿਰ ਕੋਸ਼ਿਸ਼, ਚੰਗੇ ਅੰਕ ਮਿਲਣਗੇ ਦੁਬਾਰਾ। ਕੀ ਹੋਇਆ ਜੇ ਨੰਬਰ ਘੱਟ ਨੇ, ਕੀ ਹੋਇਆ ਜੇ ਨੰਬਰ ਘੱਟ ਨੇ ਜਾਂ ਫੇਲ ਹੋ ਗਿਆ ਯਾਰਾ। ਹਿੰਮਤ ਕਰ ਤੇ ਕਰ ਫਿਰ ਕੋਸ਼ਿਸ਼, ਚੰਗੇ ਅੰਕ ਮਿਲਣਗੇ ਦੁਬਾਰਾ, ਚੰਗੇ ਅੰਕ ਮਿਲਣਗੇ ਦੁਬਾਰਾ, ਚੰਗੇ ਅੰਕ ਮਿਲਣਗੇ ਦੁਬਾਰਾ।